ਸਾਨੂੰ ਗੋਲੀ ਮਾਰ ਦਿਓ, ਸਾਨੂੰ ਖਤਮ ਕਰ ਦਿਓ। ਨਹੀਂ, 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 ਨਹੀਂ।
Live ਤਸਵੀਰਾਂ ਪ੍ਰਦਰਸ਼ਨ ਕਰਦੇ ਹੋਏ ਦੇਖ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਨੂੰ ਚੱਕਦੇ ਨੇ।
ਟਰਾਂਸਪੋਰਟ ਮੰਤਰੀ ਮੁਰਦਾਬਾਦ। ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ। ਟੈਂਡਰ ਸਾਡਾ ਰੱਦ ਕਰੋ।
ਵੈਰੀ ਗੁੱਡ। ਪ੍ਰਸ਼ਾਸਨ ਨੇ ਧੱਕਾ, ਪ੍ਰਸ਼ਾਸਨ ਦਾ ਧੱਕਾ ਦੇਖੋ। ਪ੍ਰਸ਼ਾਸਨ ਦਾ ਧੱਕਾ, ਮੀਡੀਆ ਨਾਲ ਵੀ ਧੱਕਾ। ਵੈਰੀ ਗੁੱਡ। ਪੱਗਾਂ ਵੇਖੋ ਰੁਲਦੀਆਂ, ਜੱਟਾਂ ਦੀਆਂ ਪੱਗਾਂ ਰੁਲਦੀਆਂ, ਡਰਾਈਵਰਾਂ ਦੀਆਂ, ਵੀਰਾਂ ਦੀਆਂ।
ਉਹ ਤੁਹਾਡਾ ਬੇੜਾ ਗਰਕ ਜੇ ਓਏ। ਉਹ ਰੋਡਵੇਜ ਬੰਦ ਹੋ ਜਾਣੀ ਆ, ਬਚਾ ਲਓ ਇਹਨੂੰ। ਉਹ ਤੁਸੀਂ ਧੱਕੇਸ਼ਾਹੀ ਕਰਦੇ ਹੋ, ਆਪਣੇ ਵੀਰਾਂ ਭੈਣਾਂ ਨੂੰ ਮਾਰਦੇ ਹੋ ਤੁਸੀਂ। ਉਹ ਆਪਣੇ ਛੋਟੇ ਵੀਰ ਤੁਸੀਂ ਮਾਰ ਰਹੇ ਕਰਦੇ ਹੋ। ਉਹ ਆਪਣੇ ਜਵਾਕਾਂ ਨੂੰ ਕੀ ਮੂੰਹ ਦਿਖਾਓਗੇ ਤੁਸੀਂ ਸ਼ਾਮ ਨੂੰ? ਉਹ ਬੇਗੈਰਤ ਲੋਕੋ, ਉਹ ਸਰਕਾਰ ਦੇ ਚਮਚਿਓ, ਉਹ ਬੇੜਾ ਗਰਕ ਜੇ ਤੁਹਾਡਾ। ਭਾਈ ਜੀ, ਰੋਡਵੇਜ ਦੇ ਵਿੱਚ ਕਿਲੋਮੀਟਰ ਗੱਡੀਆਂ ਪਾ ਰਹੇ ਨੇ। ਅਸੀਂ ਪੈਣ ਨਹੀਂ ਦੇਣੀਆਂ, ਅਸੀਂ ਰੋਡਵੇਜ ਖਤਮ ਨਹੀਂ ਹੋਣ ਦੇਣੀ। ਸਰਕਾਰ ਧੱਕੇਸ਼ਾਹੀ ਕਰਦੀ ਆ, ਪੁਲਿਸ ਧੱਕੇਸ਼ਾਹੀ ਕਰਦੀ ਆ। ਪੁਲਿਸ ਪੰਜਾਬ ਦੀ ਨਹੀਂ ਹੈਗੀ, ਦਿੱਲੀ ਵਾਲੇ ਲਾ ਲਏ ਆ। ਇਹਨੇ ਬਰਬਾਦ ਕਰਤਾ ਸਾਡਾ ਪੰਜਾਬ। ਭਾਈ ਜੀ, ਪੰਜਾਬ ਸਰਕਾਰ ਮੁਰਦਾਬਾਦ। ਨਹੀਂ, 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 ਨਹੀਂ। ਮਹਾਰਾਜ, ਸਾਨੂੰ ਗੋਲੀ ਮਾਰ ਦਿਓ, ਸਾਨੂੰ ਖਤਮ ਕਰ ਦਿਓ। ਨਹੀਂ, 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 ਨਹੀਂ।
Live ਤਸਵੀਰਾਂ ਪ੍ਰਦਰਸ਼ਨ ਕਰਦੇ ਹੋਏ ਦੇਖ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਨੂੰ ਚੱਕਦੇ ਨੇ।
ਟਰਾਂਸਪੋਰਟ ਮੰਤਰੀ ਮੁਰਦਾਬਾਦ। ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ। ਟੈਂਡਰ ਸਾਡਾ ਰੱਦ ਕਰੋ।
ਵੈਰੀ ਗੁੱਡ। ਪ੍ਰਸ਼ਾਸਨ ਨੇ ਧੱਕਾ, ਪ੍ਰਸ਼ਾਸਨ ਦਾ ਧੱਕਾ ਦੇਖੋ। ਪ੍ਰਸ਼ਾਸਨ ਦਾ ਧੱਕਾ, ਮੀਡੀਆ ਨਾਲ ਵੀ ਧੱਕਾ। ਵੈਰੀ ਗੁੱਡ। ਪੱਗਾਂ ਵੇਖੋ ਰੁਲਦੀਆਂ, ਜੱਟਾਂ ਦੀਆਂ ਪੱਗਾਂ ਰੁਲਦੀਆਂ ਡਰਾਈਵਰਾਂ ਦੀਆਂ, ਵੀਰਾਂ ਦੀਆਂ।
ਉਹ ਤੁਹਾਡਾ ਬੇੜਾ ਗਰਕ ਜੇ ਓਏ। ਉਹ ਰੋਡਵੇਜ ਬੰਦ ਹੋ ਜਾਣੀ ਆ, ਬਚਾ ਲਓ ਇਹਨੂੰ। ਉਹ ਤੁਸੀਂ ਧੱਕੇਸ਼ਾਹੀ ਕਰਦੇ ਹੋ, ਆਪਣੇ ਵੀਰਾਂ ਭੈਣਾਂ ਨੂੰ ਮਾਰਦੇ ਹੋ ਤੁਸੀਂ। ਉਹ ਆਪਣੇ ਛੋਟੇ ਵੀਰ ਤੁਸੀਂ ਮਾਰ ਰੱਖੇ ਕਰਦੇ ਹੋ। ਉਹ ਆਪਣੇ ਜਵਾਕਾਂ ਨੂੰ ਕੀ ਮੂੰਹ ਦਿਖਾਓਗੇ ਤੁਸੀਂ ਸ਼ਾਮ ਨੂੰ? ਉਹ ਬਗੈਰਤ ਲੋਕੋ, ਉਹ ਸਰਕਾਰ ਦੇ ਚਮਚਿਓ, ਉਹ ਬੇੜਾ ਗਰਕ ਜੇ ਤੁਹਾਡਾ। ਭਾਈ ਜੀ, ਰੋਡਵੇਜ਼ ਦੇ ਵਿੱਚ ਕਿਲੋਮੀਟਰ ਗੱਡੀਆਂ ਪਾ ਰਹੇ ਨੇ। ਅਸੀਂ ਪੈਣ ਨਹੀਂ ਦੇਣੀਆਂ, ਅਸੀਂ ਰੋਡਵੇਜ਼ ਖਤਮ ਨਹੀਂ ਹੋਣ ਦੇਣੀ। ਸਰਕਾਰ ਧੱਕੇਸ਼ਾਹੀ ਕਰਦੀ ਆ, ਪੁਲਿਸ ਧੱਕੇਸ਼ਾਹੀ ਕਰਦੀ ਆ। ਪੁਲਿਸ punjab ਦੀ ਨਹੀਂ ਹੈਗੀ, ਦਿੱਲੀ ਵਾਲੇ ਲਾ ਲਏ ਆ। ਇਹ ਬਰਬਾਦ ਕਰਦਾ ਸਾਡਾ punjab। ਭਾਈ ਜੀ, punjab ਸਰਕਾਰ ਮੁਰਦਾਬਾਦ। ਨਹੀਂ, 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 ਮਹਾਰਾਜ, ਸਾਨੂੰ ਗੋਲੀ ਮਾਰ ਦਿਓ, ਸਾਨੂੰ ਖਤਮ ਕਰ ਦਿਓ। ਨਹੀਂ, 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 ਨਹੀਂ।
Live ਤਸਵੀਰਾਂ ਪ੍ਰਦਰਸ਼ਨ ਕਰਦੇ ਹੋਏ ਦੇਖ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਨੂੰ ਚੱਕਦੇ ਹੋਏ।
ਟਰਾਂਸਪੋਰਟ ਮੰਤਰੀ ਮੁਰਦਾਬਾਦ। ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ। ਟੈਂਡਰ ਸਾਡਾ ਰੱਦ ਕਰੋ।
ਵੈਰੀ ਗੁੱਡ। ਪ੍ਰਸ਼ਾਸਨ ਨੇ ਧੱਕਾ, ਪ੍ਰਸ਼ਾਸਨ ਦਾ ਧੱਕਾ ਦੇਖੋ। ਪ੍ਰਸ਼ਾਸਨ ਦਾ ਧੱਕਾ, ਮੀਡੀਆ ਨਾਲ ਵੀ ਧੱਕਾ। ਵੈਰੀ ਗੁੱਡ। ਪੱਗਾਂ ਵੇਖੋ ਰੁਲਦੀਆਂ, ਜੱਟਾਂ ਦੀਆਂ ਪੱਗਾਂ ਰੁਲਦੀਆਂ ਡਰਾਈਵਰਾਂ ਦੀਆਂ, ਵੀਰਾਂ ਦੀਆਂ।
ਉਹ ਤੁਹਾਡਾ ਬੇੜਾ ਗਰਕ ਜੇ ਓਏ। ਉਹ ਰੋਡਵੇਜ ਬੰਦ ਹੋ ਜਾਣੀ ਆ, ਬਚਾ ਲਓ ਇਹਨੂੰ। ਉਹ ਤੁਸੀਂ ਧੱਕੇਸ਼ਾਹੀ ਕਰਦੇ ਹੋ, ਆਪਣੇ ਵੀਰਾਂ ਭੈਣਾਂ ਨੂੰ ਮਾਰਦੇ ਹੋ ਤੁਸੀਂ। ਉਹ ਆਪਣੇ ਛੋਟੇ ਵੀਰ ਤੁਸੀਂ ਮਾਰ ਰੱਖੇ ਕਰਦੇ ਹੋ। ਉਹ ਆਪਣੇ ਜਵਾਕਾਂ ਨੂੰ ਕੀ ਮੂੰਹ ਦਿਖਾਓਗੇ ਤੁਸੀਂ ਸ਼ਾਮ ਨੂੰ? ਉਹ ਬਗੈਰਤ ਲੋਕੋ, ਉਹ ਸਰਕਾਰ ਦੇ ਚਮਚਿਓ, ਉਹ ਬੇੜਾ ਗਰਕ ਜੇ ਤੁਹਾਡਾ। ਬਾਈ ਜੀ, ਰੋਡਵੇਜ਼ ਦੇ ਵਿੱਚ ਕਿਲੋਮੀਟਰ ਗੱਡੀਆਂ ਪਾ ਰਹੇ ਨੇ। ਅਸੀਂ ਪੈਣ ਨਹੀਂ ਦੇਣੀਆਂ, ਅਸੀਂ ਰੋਡਵੇਜ਼ ਖਤਮ ਨਹੀਂ ਹੋਣ ਦੇਣੀ। ਸਰਕਾਰ ਧੱਕੇਸ਼ਾਹੀ ਕਰਦੀ ਆ, Police ਧੱਕੇਸ਼ਾਹੀ ਕਰਦੀ ਆ। Police punjab ਦੀ ਨਹੀਂ ਹੈਗੀ, ਦਿੱਲੀ ਵਾਲੇ ਲਾ ਲਈ ਆ। ਇਹਨੇ ਬਰਬਾਦ ਕਰਤਾ ਸਾਡਾ punjab. ਬਾਈ ਜੀ, punjab ਸਰਕਾਰ ਮੁਰਦਾਬਾਦ। ਨਹੀਂ, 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 ਨਹੀਂ। ਮਹਾਰਾਜ, ਸਾਨੂੰ ਗੋਲੀ ਮਾਰ ਦਿਓ, ਸਾਨੂੰ ਖਤਮ ਕਰ ਦਿਓ। ਨਹੀਂ, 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 ਨਹੀਂ।
Live ਤਸਵੀਰਾਂ ਪ੍ਰਦਰਸ਼ਨ ਕਰਦੇ ਹੋਏ ਦੇਖ ਸਕਦੇ ਹੋ ਕਿੱਦਾਂ।
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਨੂੰ ਚੱਕਦੇ ਹੋਏ।
ਟਰਾਂਸਪੋਰਟ ਮੰਤਰੀ ਮੁਰਦਾਬਾਦ। ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ। ਟੈਂਡਰ ਸਾਡਾ ਰੱਦ ਕਰੋ।
ਵੈਰੀ ਗੁੱਡ। ਪ੍ਰਸ਼ਾਸਨ ਨੇ ਧੱਕਾ, ਪ੍ਰਸ਼ਾਸਨ ਦਾ ਧੱਕਾ ਦੇਖੋ।
ਪ੍ਰਸ਼ਾਸਨ ਦਾ ਧੱਕਾ, ਮੀਡੀਆ ਨਾਲ ਵੀ ਧੱਕਾ। ਵੈਰੀ ਗੁੱਡ, ਪੱਗਾਂ ਵੇਖੋ ਰੁਲਦੀਆਂ, ਜੱਟਾਂ ਦੀਆਂ ਪੱਗਾਂ ਰੁਲਦੀਆਂ ਡਰਾਈਵਰਾਂ ਦੀਆਂ, ਵੀਰਾਂ ਦੀਆਂ।
ਉਹ ਤੁਹਾਡਾ ਬੇੜਾ ਗਰਕ ਜੇ ਓਏ। ਉਹ ਰੋਡਵੇਜ ਬੰਦ ਹੋ ਜਾਣੀ ਆ, ਬਚਾ ਲਓ ਇਹਨੂੰ। ਉਹ ਤੁਸੀਂ ਧੱਕੇਸ਼ਾਹੀ ਕਰਦੇ ਹੋ, ਆਪਣੇ ਵੀਰਾਂ ਭੈਣਾਂ ਨੂੰ ਮਾਰਦੇ ਹੋ ਤੁਸੀਂ। ਉਹ ਆਪਣੇ ਛੋਟੇ ਵੀਰ ਤੁਸੀਂ ਮਾਰ ਰੱਖੇ ਕਰਦੇ ਹੋ। ਉਹ ਆਪਣੇ ਜਵਾਕਾਂ ਨੂੰ ਕੀ ਮੂੰਹ ਦਿਖਾਓਗੇ ਤੁਸੀਂ ਸ਼ਾਮ ਨੂੰ? ਉਹ ਬਗੈਰਤ ਲੋਕੋ, ਉਹ ਸਰਕਾਰ ਦੇ ਚਮਚਿਓ, ਉਹ ਬੇੜਾ ਗਰਕ ਜੇ ਤੁਹਾਡਾ। ਬਾਈ ਜੀ, ਰੋਡਵੇਜ਼ ਦੇ ਵਿੱਚ ਕਿਲੋਮੀਟਰ ਗੱਡੀਆਂ ਪਾ ਰਹੇ ਨੇ। ਅਸੀਂ ਪੈਣ ਨਹੀਂ ਦੇਣੀਆਂ, ਅਸੀਂ ਰੋਡਵੇਜ਼ ਖਤਮ ਨਹੀਂ ਹੋਣ ਦੇਣੀ। ਸਰਕਾਰ ਧੱਕੇਸ਼ਾਹੀ ਕਰਦੀ ਆ, ਪੁਲਿਸ ਧੱਕੇਸ਼ਾਹੀ ਕਰਦੀ ਆ। ਪੁਲਿਸ ਪੰਜਾਬ ਦੀ ਨਹੀਂ ਹੈਗੀ, ਦਿੱਲੀ ਵਾਲੇ ਲਾ ਲਏ ਦੀ ਆ। ਇਹਨੇ ਬਰਬਾਦ ਕਰਤਾ ਸਾਡਾ ਪੰਜਾਬ। ਬਾਈ ਜੀ, ਪੰਜਾਬ ਸਰਕਾਰ ਮੁਰਦਾਬਾਦ। ਨਹੀਂ, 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 ਨਹੀਂ। ਮਹਾਰਾਜ, ਸਾਨੂੰ ਗੋਲੀ ਮਾਰ ਦਿਓ, ਸਾਨੂੰ ਖਤਮ ਕਰ ਦਿਓ। ਨਹੀਂ, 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 ਨਹੀਂ।
Live ਤਸਵੀਰਾਂ ਪ੍ਰਦਰਸ਼ਨ ਕਰਦੇ ਹੋਏ ਦੇਖ ਸਕਦੇ ਹੋ ਕਿੱਦਾਂ।
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਨੂੰ ਚੱਕਦੇ ਹੋਏ।
ਟਰਾਂਸਪੋਰਟ ਮੰਤਰੀ ਮੁਰਦਾਬਾਦ। ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ। ਟੈਂਡਰ ਸਾਡਾ ਰੱਦ ਕਰੋ।
ਵੈਰੀ ਗੁੱਡ, ਪ੍ਰਸ਼ਾਸਨ ਨੇ ਧੱਕਾ, ਪ੍ਰਸ਼ਾਸਨ ਦਾ ਧੱਕਾ ਦੇਖੋ। ਪ੍ਰਸ਼ਾਸਨ ਦਾ ਧੱਕਾ, ਮੀਡੀਆ ਨਾਲ ਵੀ ਧੱਕਾ। ਵੈਰੀ ਗੁੱਡ, ਪੱਗਾਂ ਵੇਖੋ ਰੁਲਦੀਆਂ, ਜੱਟਾਂ ਦੀਆਂ ਪੱਗਾਂ ਰੁਲਦੀਆਂ ਡਰਾਈਵਰਾਂ ਦੀਆਂ, ਵੀਰਾਂ ਦੀਆਂ।
ਉਹ ਤੁਹਾਡਾ ਬੇੜਾ ਗਰਕ ਜੇ ਓਏ। ਉਹ ਰੋਡਵੇਜ ਬੰਦ ਹੋ ਜਾਣੀ ਆ, ਬਚਾ ਲਓ ਇਹਨੂੰ। ਉਹ ਤੁਸੀਂ ਧੱਕੇਸ਼ਾਹੀ ਕਰਦੇ ਹੋ, ਆਪਣੇ ਵੀਰਾਂ ਭੈਣਾਂ ਨੂੰ ਮਾਰਦੇ ਹੋ ਤੁਸੀਂ। ਉਹ ਆਪਣੇ ਛੋਟੇ ਵੀਰ ਤੁਸੀਂ ਮਾਰ ਰੱਖੇ ਕਰਦੇ ਓਏ। ਉਹ ਆਪਣੇ ਜਵਾਕਾਂ ਨੂੰ ਕੀ ਮੂੰਹ ਦਿਖਾਓਗੇ ਤੁਸੀਂ ਸ਼ਾਮ ਨੂੰ? ਉਹ ਬਗੈਰਤ ਲੋਕੋ, ਉਹ ਸਰਕਾਰ ਦੇ ਚਮਚਿਓ, ਉਹ ਬੇੜਾ ਗਰਕ ਜੇ ਤੁਹਾਡਾ। ਬਾਈ ਜੀ, ਰੋਡਵੇਜ਼ ਦੇ ਵਿੱਚ ਕਿਲੋਮੀਟਰ ਗੱਡੀਆਂ ਪਾ ਰਹੇ ਨੇ। ਅਸੀਂ ਪੈਣ ਨਹੀਂ ਦੇਣੀਆਂ, ਅਸੀਂ ਰੋਡਵੇਜ਼ ਖਤਮ ਨਹੀਂ ਹੋਣ ਦੇਣੀ। ਸਰਕਾਰ ਧੱਕੇਸ਼ਾਹੀ ਕਰਦੀ ਆ, ਪੁਲਿਸ ਧੱਕੇਸ਼ਾਹੀ ਕਰਦੀ ਆ। ਪੁਲਿਸ ਪੰਜਾਬ ਦੀ ਨਹੀਂ ਹੈਗੀ, ਦਿੱਲੀ ਵਾਲੇ ਲਾ ਲਏ ਦੀ ਆ। ਇਹਨੇ ਬਰਬਾਦ ਕਰਤਾ ਸਾਡਾ ਪੰਜਾਬ। ਬਾਈ ਜੀ, ਪੰਜਾਬ ਸਰਕਾਰ ਮੁਰਦਾਬਾਦ। ਨਹੀਂ, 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 ਨਹੀਂ। ਮਹਾਰਾਜ, ਸਾਨੂੰ ਗੋਲੀ ਮਾਰ ਦਿਓ, ਸਾਨੂੰ ਖਤਮ ਕਰ ਦਿਓ। ਨਹੀਂ, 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 ਨਹੀਂ।
Live ਤਸਵੀਰਾਂ ਪ੍ਰਦਰਸ਼ਨ ਕਰਦੇ ਹੋਏ ਦੇਖ ਸਕਦੇ ਹੋ ਕਿੱਦਾਂ।
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਨੂੰ ਚੱਕਦੇ ਹੋਏ।
ਟਰਾਂਸਪੋਰਟ ਮੰਤਰੀ ਮੁਰਦਾਬਾਦ। ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ। ਟੈਂਡਰ ਸਾਡਾ ਰੱਦ ਕਰੋ।
ਵੈਰੀ ਗੁੱਡ। ਪ੍ਰਸ਼ਾਸਨ ਨੇ ਧੱਕਾ, ਪ੍ਰਸ਼ਾਸਨ ਦਾ ਧੱਕਾ ਦੇਖੋ। ਪ੍ਰਸ਼ਾਸਨ ਦਾ ਧੱਕਾ, ਮੀਡੀਆ ਨਾਲ ਵੀ ਧੱਕਾ। ਵੈਰੀ ਗੁੱਡ। ਪੱਗਾਂ ਵੇਖੋ ਰੁਲਦੀਆਂ, ਜੱਟਾਂ ਦੀਆਂ ਪੱਗਾਂ ਰੁਲਦੀਆਂ ਡਰਾਈਵਰਾਂ ਦੀਆਂ, ਵੀਰਾਂ ਦੀਆਂ।
ਉਹ ਤੁਹਾਡਾ ਬੇੜਾ ਗਰਕ ਜੇ ਓਏ। ਉਹ ਰੋਡਵੇਜ ਬੰਦ ਹੋ ਜਾਣੀ ਆ, ਬਚਾ ਲਓ ਇਹਨੂੰ। ਉਹ ਤੁਸੀਂ ਧੱਕੇਸ਼ਾਹੀ ਕਰਦੇ ਹੋ, ਆਪਣੇ ਵੀਰਾਂ ਭੈਣਾਂ ਨੂੰ ਮਾਰਦੇ ਹੋ ਤੁਸੀਂ। ਉਹ ਆਪਣੇ ਛੋਟੇ ਵੀਰ ਤੁਸੀਂ ਮਾਰ ਰੱਖੇ ਕਰਦੇ ਹੋ। ਉਹ ਆਪਣੇ ਜਵਾਕਾਂ ਨੂੰ ਕੀ ਮੂੰਹ ਦਿਖਾਓਗੇ ਤੁਸੀਂ ਸ਼ਾਮ ਨੂੰ? ਉਹ ਬਗੈਰਤ ਲੋਕੋ, ਉਹ ਸਰਕਾਰ ਦੇ ਚਮਚਿਓ, ਉਹ ਬੇੜਾ ਗਰਕ ਜੇ ਤੁਹਾਡਾ। ਬਾਈ ਜੀ, ਰੋਡਵੇਜ਼ ਦੇ ਵਿੱਚ ਕਿਲੋਮੀਟਰ ਗੱਡੀਆਂ ਪਾ ਰਹੇ ਨੇ। ਅਸੀਂ ਪੈਣ ਨਹੀਂ ਦੇਣੀਆਂ, ਅਸੀਂ ਰੋਡਵੇਜ਼ ਖਤਮ ਨਹੀਂ ਹੋਣ ਦੇਣੀ। ਸਰਕਾਰ ਧੱਕੇਸ਼ਾਹੀ ਕਰਦੀ ਆ, ਪੁਲਿਸ ਧੱਕੇਸ਼ਾਹੀ ਕਰਦੀ ਆ। ਪੁਲਿਸ punjab ਦੀ ਨਹੀਂ ਹੈਗੀ, ਦਿੱਲੀ ਵਾਲੇ ਲਾ ਲਈ ਆ। ਇਹਨੇ ਬਰਬਾਦ ਕਰਤਾ ਸਾਡਾ punjab. ਬਾਈ ਜੀ, punjab ਸਰਕਾਰ ਮੁਰਦਾਬਾਦ। ਨਹੀਂ, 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 ਮਹਾਰਾਜ, ਸਾਨੂੰ ਗੋਲੀ ਮਾਰ ਦਿਓ, ਸਾਨੂੰ ਖਤਮ ਕਰ ਦਿਓ। ਨਹੀਂ, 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 ਨਹੀਂ।
Live ਤਸਵੀਰਾਂ ਪ੍ਰਦਰਸ਼ਨ ਕਰਦੇ ਹੋਏ ਦੇਖ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਨੂੰ ਚੱਕਦੇ ਹੋਏ।
ਟਰਾਂਸਪੋਰਟ ਮੰਤਰੀ ਮੁਰਦਾਬਾਦ। ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ। ਟੈਂਡਰ ਸਾਡਾ ਰੱਦ ਕਰੋ।
ਵੈਰੀ ਗੁੱਡ। ਪ੍ਰਸ਼ਾਸਨ ਨੇ ਧੱਕਾ, ਪ੍ਰਸ਼ਾਸਨ ਦਾ ਧੱਕਾ ਦੇਖੋ। ਪ੍ਰਸ਼ਾਸਨ ਦਾ ਧੱਕਾ, ਮੀਡੀਆ ਨਾਲ ਵੀ ਧੱਕਾ। ਵੈਰੀ ਗੁੱਡ। ਪੱਗਾਂ ਵੇਖੋ ਰੁਲਦੀਆਂ, ਜੱਟਾਂ ਦੀਆਂ ਪੱਗਾਂ ਰੁਲਦੀਆਂ ਡਰਾਈਵਰਾਂ ਦੀਆਂ, ਵੀਰਾਂ ਦੀਆਂ।
ਉਹ ਤੁਹਾਡਾ ਬੇੜਾ ਗਰਕ ਜੇ ਓਏ। ਉਹ ਰੋਡਵੇਜ਼ ਬੰਦ ਹੋ ਜਾਣੀ ਆ, ਬਚਾ ਲਓ ਇਹਨੂੰ। ਉਹ ਤੁਸੀਂ ਧੱਕੇਸ਼ਾਹੀ ਕਰਦੇ ਹੋ, ਆਪਣੇ ਵੀਰਾਂ ਭੈਣਾਂ ਨੂੰ ਮਾਰਦੇ ਹੋ ਤੁਸੀਂ। ਉਹ ਆਪਣੇ ਛੋਟੇ ਵੀਰ ਤੁਸੀਂ ਮਾਰ ਰੱਖੇ ਕਰਦੇ ਹੋ। ਉਹ ਆਪਣੇ ਜਵਾਕਾਂ ਨੂੰ ਕੀ ਮੂੰਹ ਦਿਖਾਓਗੇ ਤੁਸੀਂ ਸ਼ਾਮ ਨੂੰ? ਉਹ ਬਗੈਰਤ ਲੋਕੋ, ਉਹ ਸਰਕਾਰ ਦੇ ਚਮਚਿਓ, ਉਹ ਬੇੜਾ ਗਰਕ ਜੇ ਤੁਹਾਡਾ। ਬਾਈ ਜੀ, ਰੋਡਵੇਜ਼ ਦੇ ਵਿੱਚ ਕਿਲੋਮੀਟਰ ਗੱਡੀਆਂ ਪਾ ਰਹੇ ਨੇ। ਅਸੀਂ ਪੈਣ ਨਹੀਂ ਦੇਣੀਆਂ, ਅਸੀਂ ਰੋਡਵੇਜ਼ ਖਤਮ ਨਹੀਂ ਹੋਣ ਦੇਣੀ। ਸਰਕਾਰ ਧੱਕੇਸ਼ਾਹੀ ਕਰਦੀ ਆ, ਪੁਲਿਸ ਧੱਕੇਸ਼ਾਹੀ ਕਰਦੀ ਆ। ਪੁਲਿਸ punjab ਦੀ ਨਹੀਂ ਹੈਗੀ, ਦਿੱਲੀ ਵਾਲੇ ਲਾ ਲਈ ਆ। ਇਹਨੇ ਬਰਬਾਦ ਕਰਤਾ ਸਾਡਾ punjab. ਬਾਈ ਜੀ, punjab ਸਰਕਾਰ ਮੁਰਦਾਬਾਦ। ਨਹੀਂ, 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 ਨਹੀਂ।
ਨਹੀਂ ਨਹੀਂ, ਮਹਾਰਾਜ ਸਾਨੂੰ ਗੋਲੀ ਮਾਰ ਦਿਓ, ਸਾਨੂੰ ਖਤਮ ਕਰ ਦਿਓ। ਨਹੀਂ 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 ਨਹੀਂ।
Live ਤਸਵੀਰਾਂ ਪ੍ਰਦਰਸ਼ਨ ਕਰਦੇ ਹੋਏ ਦੇਖ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਨੂੰ ਚੱਕਦੇ ਹੋਏ।
ਟਰਾਂਸਪੋਰਟ ਮੰਤਰੀ ਮੁਰਦਾਬਾਦ। ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ। ਟੈਂਡਰ ਸਾਡਾ ਰੱਦ ਕਰੋ।
ਵੈਰੀ ਗੁੱਡ, ਪ੍ਰਸ਼ਾਸਨ ਨੇ ਧੱਕਾ, ਪ੍ਰਸ਼ਾਸਨ ਦਾ ਧੱਕਾ ਦੇਖੋ। ਪ੍ਰਸ਼ਾਸਨ ਦਾ ਧੱਕਾ, ਮੀਡੀਆ ਨਾਲ ਵੀ ਧੱਕਾ। ਵੈਰੀ ਗੁੱਡ, ਪੱਗਾਂ ਵੇਖੋ ਰੁਲਦੀਆਂ, ਜੱਟਾਂ ਦੀਆਂ ਪੱਗਾਂ ਰੁਲਦੀਆਂ ਡਰਾਈਵਰਾਂ ਦੀਆਂ, ਵੀਰਾਂ ਦੀਆਂ।
ਉਹ ਤੁਹਾਡਾ ਬੇੜਾ ਗਰਕ ਜੇ ਓਏ। ਉਹ ਰੋਡਵੇਜ ਬੰਦ ਹੋ ਜਾਣੀ ਆ, ਬਚਾ ਲਓ ਇਹਨੂੰ। ਉਹ ਤੁਸੀਂ ਧੱਕੇਸ਼ਾਹੀ ਕਰਦੇ ਹੋ, ਆਪਣੇ ਵੀਰਾਂ ਭੈਣਾਂ ਨੂੰ ਮਾਰ ਦਿਓ ਤੁਸੀਂ। ਉਹ ਆਪਣੇ ਛੋਟੇ ਵੀਰ ਤੁਸੀਂ ਮਾਰ ਰੱਖੇ ਕਰਦੇ ਹੋ। ਉਹ ਆਪਣੇ ਜਵਾਕਾਂ ਨੂੰ ਤੁਸੀਂ ਮੂੰਹ ਦਿਖਾਓਗੇ ਤੁਸੀਂ ਸ਼ਾਮ ਨੂੰ? ਉਹ ਬਗੈਰਤ ਲੋਕੋ, ਉਹ ਸਰਕਾਰ ਦੇ ਚਮਚਿਓ, ਉਹ ਬੇੜਾ ਗਰਕ ਜੇ ਤੁਹਾਡਾ। ਬਾਈ ਜੀ, ਰੋਡਵੇਜ਼ ਦੇ ਵਿੱਚ ਕਿਲੋਮੀਟਰ ਗੱਡੀਆਂ ਪਾ ਰਹੇ ਨੇ। ਅਸੀਂ ਪੈਣ ਨਹੀਂ ਦੇਣੀਆਂ, ਅਸੀਂ ਰੋਡਵੇਜ਼ ਖਤਮ ਨਹੀਂ ਹੋਣ ਦੇਣੀ। ਸਰਕਾਰ ਧੱਕੇਸ਼ਾਹੀ ਕਰਦੀ ਆ, ਪੁਲਿਸ ਧੱਕੇਸ਼ਾਹੀ ਕਰਦੀ ਆ। ਪੁਲਿਸ punjab ਦੀ ਨਹੀਂ ਹੈਗੀ, ਦਿੱਲੀ ਵਾਲੇ ਲਾ ਲਏ ਦੀ ਆ। ਇਹਨੇ ਬਰਬਾਦ ਕਰਤਾ ਸਾਡਾ punjab. ਬਾਈ ਜੀ, punjab ਸਰਕਾਰ ਮੁਰਦਾਬਾਦ। ਨਹੀਂ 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 ਨਹੀਂ, ਮਹਾਰਾਜ ਸਾਨੂੰ ਗੋਲੀ ਮਾਰ ਦਿਓ, ਸਾਨੂੰ ਖਤਮ ਕਰ ਦਿਓ। ਨਹੀਂ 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 ਨਹੀਂ।
Live ਤਸਵੀਰਾਂ ਪ੍ਰਦਰਸ਼ਨ ਕਰਦੇ ਹੋਏ ਦੇਖ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਨੂੰ ਚੱਕਦੇ ਹੋਏ।
ਟਰਾਂਸਪੋਰਟ ਮੰਤਰੀ ਮੁਰਦਾਬਾਦ। ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ। ਟੈਂਡਰ ਸਾਡਾ ਰੱਦ ਕਰੋ।
ਵੈਰੀ ਗੁੱਡ। ਪ੍ਰਸ਼ਾਸਨ ਨੇ ਧੱਕਾ, ਪ੍ਰਸ਼ਾਸਨ ਦਾ ਧੱਕਾ ਦੇਖੋ। ਪ੍ਰਸ਼ਾਸਨ ਦਾ ਧੱਕਾ, ਮੀਡੀਆ ਨਾਲ ਵੀ ਧੱਕਾ। ਵੈਰੀ ਗੁੱਡ। ਪੱਗਾਂ ਵੇਖੋ ਰੁਲਦੀਆਂ, ਜੱਟਾਂ ਦੀਆਂ ਪੱਗਾਂ ਰੁਲਦੀਆਂ ਡਰਾਈਵਰਾਂ ਦੀਆਂ, ਵੀਰਾਂ ਦੀਆਂ।
ਉਹ ਤੁਹਾਡਾ ਬੇੜਾ ਗਰਕ ਜੇ ਓਏ। ਉਹ ਰੋਡਵੇਜ ਬੰਦ ਹੋ ਜਾਣੀ ਆ, ਬਚਾ ਲਓ ਇਹਨੂੰ। ਉਹ ਤੁਸੀਂ ਧੱਕੇਸ਼ਾਹੀ ਕਰਦੇ ਹੋ, ਆਪਣੇ ਵੀਰਾਂ ਭੈਣਾਂ ਨੂੰ ਮਾਰਦੇ ਹੋ ਤੁਸੀਂ। ਉਹ ਆਪਣੇ ਛੋਟੇ ਵੀਰ ਤੁਸੀਂ ਮਾਰ ਕੇ ਕਰਦੇ ਹੋ। ਉਹ ਆਪਣੇ ਜਵਾਕਾਂ ਨੂੰ ਤੁਸੀਂ ਦਿਖਾਓਗੇ ਤੁਸੀਂ ਸ਼ਾਮ ਨੂੰ। ਉਹ ਬਗੈਰਤ ਲੋਕੋ, ਉਹ ਸਰਕਾਰ ਦੇ ਚਮਚਿਓ, ਉਹ ਬੇੜਾ ਗਰਕ ਜੇ ਤੁਹਾਡਾ। ਬਾਈ ਜੀ, ਰੋਡਵੇਜ਼ ਦੇ ਵਿੱਚ ਕਿਲੋਮੀਟਰ ਗੱਡੀਆਂ ਪਾ ਰਹੇ ਨੇ। ਅਸੀਂ ਪੈਣ ਨਹੀਂ ਦੇਣੀਆਂ, ਅਸੀਂ ਰੋਡਵੇਜ਼ ਖਤਮ ਨਹੀਂ ਹੋਣ ਦੇਣੀ। ਸਰਕਾਰ ਧੱਕੇਸ਼ਾਹੀ ਕਰਦੀ ਆ, ਪੁਲਿਸ ਧੱਕੇਸ਼ਾਹੀ ਕਰਦੀ ਆ। ਪੁਲਿਸ punjab ਦੀ ਨਹੀਂ ਹੈਗੀ, ਦਿੱਲੀ ਵਾਲੇ ਲਾ ਲਏ ਦੀ ਆ। ਇਹਨੇ ਬਰਬਾਦ ਕਰਤਾ ਸਾਡਾ punjab. ਬਾਈ ਜੀ, punjab ਸਰਕਾਰ ਮੁਰਦਾਬਾਦ। ਨਹੀਂ, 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 ਮਹਾਰਾਜ, ਸਾਨੂੰ ਗੋਲੀ ਮਾਰ ਦਿਓ, ਸਾਨੂੰ ਖਤਮ ਕਰ ਦਿਓ। ਨਹੀਂ, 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 ਨਹੀਂ।
Live ਤਸਵੀਰਾਂ ਪ੍ਰਦਰਸ਼ਨ ਕਰਦੇ ਹੋਏ ਦੇਖ ਸਕਦੇ ਹੋ ਕਿੱਦਾਂ।
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਨੂੰ ਚੱਕਦੇ ਹੋਏ।
ਟਰਾਂਸਪੋਰਟ ਮੰਤਰੀ ਮੁਰਦਾਬਾਦ। ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ। ਟੈਂਡਰ ਸਾਡਾ ਰੱਦ ਕਰੋ।
ਵੈਰੀ ਗੁੱਡ, ਪ੍ਰਸ਼ਾਸਨ ਨੇ ਧੱਕਾ, ਪ੍ਰਸ਼ਾਸਨ ਦਾ ਧੱਕਾ ਦੇਖੋ। ਪ੍ਰਸ਼ਾਸਨ ਦਾ ਧੱਕਾ, ਮੀਡੀਆ ਨਾਲ ਵੀ ਧੱਕਾ। ਵੈਰੀ ਗੁੱਡ, ਪੱਗਾਂ ਵੇਖੋ ਰੁਲਦੀਆਂ, ਜੱਟਾਂ ਦੀਆਂ ਪੱਗਾਂ ਰੁਲਦੀਆਂ ਡਰਾਈਵਰਾਂ ਦੀਆਂ, ਵੀਰਾਂ ਦੀਆਂ।
ਉਹ ਤੁਹਾਡਾ ਬੇੜਾ ਗਰਕ ਜੇ ਓਏ। ਉਹ ਰੋਡਵੇਜ ਬੰਦ ਹੋ ਜਾਣੀ ਆ, ਬਚਾ ਲਓ ਇਹਨੂੰ। ਉਹ ਤੁਸੀਂ ਧੱਕੇਸ਼ਾਹੀ ਕਰਦੇ ਹੋ, ਆਪਣੇ ਵੀਰਾਂ ਭੈਣਾਂ ਨੂੰ ਮਾਰਦੇ ਹੋ ਤੁਸੀਂ। ਉਹ ਆਪਣੇ ਛੋਟੇ ਵੀਰ ਤੁਸੀਂ ਮਾਰ ਰੱਖੇ ਕਰਦੇ ਹੋ। ਉਹ ਆਪਣੇ ਜਵਾਕਾਂ ਨੂੰ ਕੀ ਮੂੰਹ ਦਿਖਾਓਗੇ ਤੁਸੀਂ ਸ਼ਾਮ ਨੂੰ? ਉਹ ਬਗੈਰਤ ਲੋਕੋ, ਉਹ ਸਰਕਾਰ ਦੇ ਚਮਚਿਓ, ਉਹ ਬੇੜਾ ਗਰਕ ਜੇ ਤੁਹਾਡਾ। ਬਾਈ ਜੀ, ਰੋਡਵੇਜ਼ ਦੇ ਵਿੱਚ ਕਿਲੋਮੀਟਰ ਗੱਡੀਆਂ ਪਾ ਰਹੇ ਨੇ। ਅਸੀਂ ਪੈਣ ਨਹੀਂ ਦੇਣੀਆਂ, ਅਸੀਂ ਰੋਡਵੇਜ਼ ਖਤਮ ਨਹੀਂ ਹੋਣ ਦੇਣੀ। ਸਰਕਾਰ ਧੱਕੇਸ਼ਾਹੀ ਕਰਦੀ ਆ, ਪੁਲਿਸ ਧੱਕੇਸ਼ਾਹੀ ਕਰਦੀ ਆ, ਬਰਬਾਦ ਕਰਦਾ ਸਾਡਾ ਪੰਜਾਬ। ਬਾਈ ਜੀ, ਪੰਜਾਬ ਸਰਕਾਰ ਮੁਰਦਾਬਾਦ। ਨਹੀਂ, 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 ਮਹਾਰਾਜ, ਸਾਨੂੰ ਗੋਲੀ ਮਾਰ ਦਿਓ, ਸਾਨੂੰ ਖਤਮ ਕਰ ਦਿਓ। ਨਹੀਂ, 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 ਨਹੀਂ।
Live ਤਸਵੀਰਾਂ ਪ੍ਰਦਰਸ਼ਨ ਕਰਦੇ ਹੋਏ ਦੇਖ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਨੂੰ ਚੱਕਦੇ ਹੋਏ।
ਟਰਾਂਸਪੋਰਟ ਮੰਤਰੀ ਮੁਰਦਾਬਾਦ। ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ। ਟੈਂਡਰ ਸਾਡਾ ਰੱਦ ਕਰੋ।
ਵੈਰੀ ਗੁੱਡ, ਪ੍ਰਸ਼ਾਸਨ ਨੇ ਧੱਕਾ, ਪ੍ਰਸ਼ਾਸਨ ਦਾ ਧੱਕਾ ਦੇਖੋ।